ਮਿਸ਼ਨ ਇਹ ਬਹੁਤ ਵਧੀਆ, ਪਰ ਅਸੀਂ 2008 ਤੋਂ ਇਸੇ ਹੀ ਮਿਸ਼ਨ ਤੇ ਕੰਮ ਕਰ ਰਹੇ ਹਾਂ। ਇਹਦਾ ਨਾਮ ਚੇਂਜ ਕੀਤਾ ਗਿਆ, ਪਰ ਇਹੀ ਕਰ ਰਹੇ ਹਾਂ। 2008 ਤੋਂ ਅਸੀਂ ਕੰਮ ਕਰ ਰਹੇ ਹਾਂ ਪ੍ਰੈਗਨੈਂਟ ਔਰਤਾਂ ਦੀ।
ਕੀ ਕੀ ਸਮੱਸਿਆਵਾਂ ਤੁਹਾਨੂੰ ਜਿਹੜੀਆਂ ਆਉਂਦੀਆਂ ਨੇ?
ਸਾਨੂੰ ਇਹ ਸਮੱਸਿਆ ਆਉਂਦੀ ਵੀ ਜਦੋਂ ਸਿਵਲ ਹਸਪਤਾਲ 'ਚ ਅਸੀਂ ਲੈ ਕੇ ਜਾਂਦੇ ਹਾਂ, ਉੱਥੇ ਲਾਈਨਾਂ ਬਹੁਤ ਲੰਬੀਆਂ ਹੁੰਦੀਆਂ, ਡਾਕਟਰਾਂ ਦੀ ਘਾਟ ਹੈਗੀ ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਤੇ ਫਿਰ ਉੱਥੇ ਟੈਸਟ ਵਗੈਰਾ ਜਿਹੜੇ ਉਹ ਸਹੀ ਤਰੀਕੇ ਨਾਲ ਨਹੀਂ ਹੁੰਦੇ, ਮਰੀਜ਼ਾਂ ਨੂੰ ਤਿੰਨ ਤਿੰਨ ਦਿਨ ਖੱਜਲ ਖੁਆਰ ਹੋਣਾ ਪੈਂਦਾ। ਜਿਵੇਂ ਅੱਜ ਗਏ ਹਾਂ ਸਿਵਲ 'ਚ, ਅੱਜ ਪਰਚੀ ਕਟਾਈ, ਕੱਲ੍ਹ ਨੂੰ ਫੇਰ ਜਾਈਏ, ਪਰਸੋਂ ਨੂੰ ਰਿਪੋਰਟ ਲੈਣ ਜਾਈਏ। ਇੱਕ ਮਰੀਜ਼ ਨੂੰ ਇੱਕ ਟੈਸਟ ਕਰਾਉਣ ਲਈ ਤਿੰਨ ਵਾਰੀ ਜਾਣਾ ਪੈਂਦਾ ਸਿਵਲ 'ਚ। ਅਸੀਂ ਸਿਵਲ ਸਰਜਨ ਸਾਹਿਬ ਨੂੰ ਰਿਕੁਐਸਟ ਕੀਤੀ ਆ ਵੀ ਸਾਡੀਆਂ ਆਸ਼ਾ ਵਰਕਰਾਂ ਦੀਆਂ ਪੇਮੈਂਟਾਂ ਜੁਲਾਈ ਤੋਂ ਨਹੀਂ ਪਈਆਂ, ਅਸੀਂ ਉਹ ਕਹਿੰਦੇ ਆ ਵੀ ਸਾਡੀਆਂ ਪੇਮੈਂਟਾਂ ਪਾ ਦਿਓ।
ਤੇ ਕਹਿੰਦੇ ਰਜਿਸਟ੍ਰੇਸ਼ਨ ਵੀ ਕਾਫੀ ਘੱਟ ਹੋ ਰਹੀ ਹੈ ਲੁਧਿਆਣਾ ਸ਼ਹਿਰ।
ਰਜਿਸਟ੍ਰੇਸ਼ਨ ਜਿਹੜੀ ਘੱਟ ਹੋ ਰਹੀ ਹੈ, ਦੇਖੋ ਜੀ, 2008 ਤੋਂ ਹੁਣ ਤੱਕ ਇਹ ਆਸ਼ਾ ਵਰਕਰ ਨੂੰ ਜਲਦੀ ਰਜਿਸਟ੍ਰੇਸ਼ਨ ਦੇ 50 ਰੁਪਏ ਪਰ ਮਰੀਜ਼ ਦੇ ਮਿਲਦੇ ਸੀਗੇ, ਜਿਹੜੇ ਕਿ ਮੋਦੀ ਸਰਕਾਰ ਨੇ ਪਿਛਲੇ ਸਾਲ ਤੋਂ ਕੱਟੇ ਹੋਏ ਨੇ। ਤਾਂ ਹੁਣ ਕੁੜੀਆਂ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ। ਇਸ ਕਰਕੇ ਕੁੜੀਆਂ ਹੁਣ ਇਹ ਥੋੜ੍ਹਾ ਅਣਗਹਿਲੀ ਕਰਦੀਆਂ ਨੇ ਜਾਂ ਗੁੱਸੇ ਦੇ ਵਿੱਚ ਜਾਂਦੀਆਂ ਨਹੀਂ ਹੈਗੀਆਂ ਵੀ ਅਸੀਂ ਲੇਟ ਰਜਿਸਟ੍ਰੇਸ਼ਨ ਹੋਊਗੀ ਤਾਂ ਸਾਡੀ ਪੇਮੈਂਟ ਜਾਰੀ ਹੋ ਜਾਊਗੀ।
ਤੇ ਇਹ ਮਿਸ਼ਨ ਜਿਹੜੀ ਆਪਣਾ ਮੈਟਰਨਲ ਮੋਰਟੈਲਿਟੀ ਰੇਟ ਹੈ, ਇਹਨੂੰ ਆਪਣੇ ਡਿਸਟ੍ਰਿਕਟ ਲੈਵਲ ਲੁਧਿਆਣਾ ਵਿੱਚ ਘਟਾਉਣ ਲਈ ਆਪਾਂ ਅੱਜ ਲਾਂਚ ਕੀਤਾ ਹੈ। ਤੇ ਇੱਥੇ ਅਸੀਂ ਆਸ਼ਾ ਵਰਕਰਸ ਨੂੰ ਟ੍ਰੇਨਿੰਗ ਦੇ ਰਹੇ ਹਾਂ, ਜਿਹੜੇ ਸਾਡੇ ਬਲਾਕ ਦੀ ਹੈਗੀ ਹੈ, ਤੇ ਅਸੀਂ ਉਹਨਾਂ ਨੂੰ ਦੱਸਿਆ ਹੈ ਕਿ ਵੀ ਆਪਾਂ ਇਹਨੂੰ ਕਿਵੇਂ ਘਟਾ ਸਕਦੇ ਹਾਂ। ਵੈਸੇ ਮੈਂ ਦੱਸਣਾ ਚਾਹੂੰਗੀ ਕਿ ਲੁਧਿਆਣੇ ਦਾ ਜਿਹੜਾ ਮੈਟਰਨਲ ਮੋਰਟੈਲਿਟੀ ਰੇਟ ਹੈ, ਇਸ ਵੇਲੇ 80 ਹੈਗਾ, ਜਿਹੜਾ ਕਿ ਆਪਣਾ ਪੰਜਾਬ ਦਾ 100 ਤੋਂ ਉੱਪਰ ਹੈ। ਤੇ ਇਹ ਆਪਣਾ ਵੈਸੇ ਹੁਣ ਇਸ ਟਾਈਮ ਤੇ ਠੀਕ ਹੈਗਾ, ਪਰ ਇਹ ਵੈਰੀ ਕਰਦਾ ਹੈ, ਮਤਲਬ ਮੰਥ ਟੂ ਮੰਥ ਇਹ ਜਿੰਨੀ ਡੈਥਸ ਹੁੰਦੀਆਂ ਉਹਦੇ ਹਿਸਾਬ ਨਾਲ ਹੁੰਦਾ ਹੈ। ਸਾਰੇ ਜਿੰਨੇ ਵੀ ਸਾਡੇ ਗਰਾਸ ਰੂਟ ਲੈਵਲ ਤੇ, ਜਿਵੇਂ ਸਾਡੀ ਆਸ਼ਾ ਭੈਣਾਂ ਹੈ, ਜਿਹੜੀ ਸਾਡੇ ਵਿਭਾਗ ਦੀ ਰੀੜ੍ਹ ਦੀ ਹੱਡੀ ਹੈ, ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਤੇ ਅਸੀਂ ਇਸ 'ਚ ਸਾਰਿਆਂ ਨੂੰ ਟ੍ਰੇਨ ਕਰਾਂਗੇ ਔਰ ਇਹ ਆਪਣਾ ਟਾਰਗੇਟ ਹੈ ਕਿ ਅਸੀਂ ਇਹਨੂੰ ਜਿੰਨਾ ਕੁ ਘਟਾ ਸਕੀਏ, ਅਸੀਂ ਘਟਾ।
भारत में जो एमएमआर है वो पहले से कम हो रही है, बट स्टिल अभी भी मेरे को लग रहा है कि अगर एक भी मैटरनल मोर्टेलिटी है जो अवॉइड हो सकती थी वो हो रही है, तो भी वो नहीं होनी चाहिए। तो मतलब बहुत सारे डेवलप्ड कंट्रीज हैं, जैसे कि आज की हमारी ट्रेनिंग में भी बताया कि वहाँ पे 4 या 5 है मैटरनल मोर्टेलिटी, हमारा डबल डिजिट फिगर है एंड कहीं पे 50 है, कहीं पे 70 है, कहीं पे 80 के अराउंड है। तो वो हमें इस mission jeevani, इसका टैग लाइन is एक सुरक्षा, दो जिंदगियां दी एक सुरक्षा। तो उसके थ्रू हम चाहते हैं कि जो मैटरनल मोर्टेलिटी है, जो अवॉइडेबल मैटरनल डेथ्स हैं, जो थोड़ा सा टाइमली इंटरवेंशन की वजह से अवॉइड हो सकती थी, वो ना हो। रूरल में भी एंड अर्बन में भी हमारे आशा वर्कर्स हैं जो अवेयरनेस के लिए हैं, वो डोर टू डोर जो भी प्रेगनेंसी होती है उनके एरिया में सबसे पहला जो पॉइंट ऑफ कॉन्टैक्ट है विद प्रेग्नेंट फीमेल, वो हमारी आशा वर्कर ही हैं। तो वही रूरल एरिया में भी और अर्बन में भी उसको फर्दर स्ट्रेंथन करने के लिए कि वो अर्ली रजिस्ट्रेशन कर लें, जो भी रेड फ्लैग्स हैं, हाई रिस्क प्रेगनेंसी है, उनको अर्ली आइडेंटिफाई कर लें, एंड प्रॉपर टाइमली रेफर कर दें, उससे मैटरनल मोर्टेलिटी काफ़ी हद तक कम हो सकती है। उसी को स्ट्रेंथन करने के लिए मिशन लॉन्च किया।
ਅਸੀਂ ਲੁਧਿਆਣਾ ਦੇ ਵਿੱਚ mission jeevani ਲਾਂਚ ਕਰਨ ਜਾ ਰਹੇ ਹਾਂ, ਜਿਹਦਾ ਏਮ ਹੈ ਦੋ ਜ਼ਿੰਦਗੀਆਂ ਦੀ ਇੱਕ ਸੁਰੱਖਿਆ। ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਜਿਹੜੀ ਮੈਟਰਨਲ ਮੋਰਟੈਲਿਟੀ ਰੇਟ ਹੈ, ਉਹ ਹਾਲ ਦੀ ਘੜੀ ਦੇਖਣ ਦੇ ਵਿੱਚ ਆਇਆ ਹੈ ਕਿ ਉਹ ਹਾਲ ਮਤਲਬ ਅਸੀਂ 21ਵੀਂ ਸ਼ਤਾਬਦੀ ਦੇ ਵਿੱਚ ਹਾਂ ਔਰ 2026 ਸ਼ੁਰੂ ਹੋ ਗਿਆ ਹੈ, ਪਰ ਅੱਜ ਵੀ ਕੁਝ ਇੱਦਾਂ ਦੀ ਪ੍ਰੈਗਨੈਂਸੀਜ਼, ਪ੍ਰੈਗਨੈਂਟ ਲੇਡੀਜ਼ ਨੇ ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ ਡਿਲੀਵਰੀਜ਼ ਦੇ ਸਮੇਂ। ਉਸ ਡੈਥ ਨੂੰ ਰੋਕਣ ਦੇ ਲਈ ਔਰ ਉਹਨਾਂ ਦੀ ਜਿਹੜੀ ਬੱਚੇ ਦੀ ਤੇ ਮਾਤਾ ਦੀ ਡੈਥ ਨੂੰ ਰੋਕਣ ਦੇ ਲਈ ਅਸੀਂ ਇੱਕ ਪ੍ਰੋਗਰਾਮ ਜਿਹੜਾ ਹੈਗਾ mission jeevani ਲਾਂਚ ਕੀਤਾ ਹੈ, ਜਿਸ ਦੇ ਵਿੱਚ ਅਸੀਂ ਹਾਈ ਰਿਸਕ ਪ੍ਰੈਗਨੈਂਸੀਜ਼ ਨੂੰ ਕੈਪਚਰ ਕਰਾਂਗੇ। ਰੈਫਰਲ ਪ੍ਰੋਟੋਕੋਲ, ਕਿ ਕਿਹੜੀ ਆਸ਼ਾ ਵਰਕਰ ਨੇ ਜਦੋਂ ਕੋਈ ਪ੍ਰੈਗਨੈਂਟ ਲੇਡੀ ਨੂੰ ਕਿੱਥੇ ਰੈਫਰ ਕਰਨਾ ਹੈ, ਉਹਦਾ ਇੱਕ ਪ੍ਰੋਟੋਕੋਲ ਅਸੀਂ ਡਿਜ਼ਾਈਨ ਕੀਤਾ ਹੈ। ਆਸ਼ਾ ਵਰਕਰਸ ਨੂੰ ਅਸੀਂ ਟ੍ਰੇਨ ਕਰਾਂਗੇ। ਜਿਹੜੀ ਆਸ਼ਾ ਵਰਕਰ ਹੁੰਦੀ ਹੈ, ਜੋ ਡੋਰ ਟੂ ਡੋਰ ਜਿਹਨੂੰ ਪਤਾ ਹੁੰਦਾ ਹੈ ਕਿ ਕਿਹੜੇ ਉਹਦੇ ਇਲਾਕੇ ਦੇ ਵਿੱਚ ਕਿਹੜੀ ਪ੍ਰੈਗਨੈਂਟ ਲੇਡੀ ਹੈ ਔਰ ਉਹਨੂੰ ਕਿਹੜੀ ਨਿਊਟ੍ਰੀਸ਼ਨ ਤੇ ਉਹ ਚੱਲ ਰਹੀ ਹੈ, ਕਿੱਥੇ ਕਿੱਥੇ ਉਹ ਆਪਣਾ ਇਲਾਜ ਕਰਾ ਰਹੀ ਹੈ, ਤੇ ਉਸ ਦੇ ਕੋਲ ਸਾਰੀ ਕਾਪੀ ਦੇ ਵਿੱਚ ਸਾਰੀ ਡਿਟੇਲ ਹੁੰਦੀ ਹੈ। ਉਸ ਦੀ ਅਸੀਂ ਪ੍ਰੋਪਰ ਟ੍ਰੇਨਿੰਗ ਕਰਾ ਰਹੇ ਹਾਂ। ਇਸ ਦੇ ਨਾਲ ਹੀ ਲਾਈਨ ਲਿਸਟਿੰਗ ਕਰ ਰਹੇ ਹਾਂ। ਸਾਰੀ ਜਿੰਨੀ ਵੀ ਕਰੰਟ ਪ੍ਰੈਗਨੈਂਟ ਫੀਮੇਲਸ ਨੇ ਜ਼ਿਲ੍ਹੇ ਦੇ ਵਿੱਚ, ਉਹਨਾਂ ਦੀ line listing through the doctors, through diagnostic centres, through private clinics, ਤਾਂ ਕਿ ਸਾਨੂੰ ਪਤਾ ਹੋਵੇ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਜਾਂ ਉਹਨਾਂ ਨੂੰ ਕੋਈ ਹਾਈ ਰਿਸਕ ਤਾਂ ਨਹੀਂ ਹੈਗਾ ਪ੍ਰੈਗਨੈਂਸੀ ਦੇ ਵਿੱਚ, ਜਿਵੇਂ ਕਿ ਹਾਈ ਬੀਪੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚੈਸਟ ਪੇਨ ਪ੍ਰੋਬਲਮ। ਸਿਮਿਲਰਲੀ ਅਸੀਂ ਆਸ਼ਾ ਵਰਕਰਸ ਨੂੰ ਗਾਈਡਲਾਈਨਸ ਇਸ਼ੂ ਕਰ ਰਹੇ ਹਾਂ। ਸਾਡਾ ਮਕਸਦ ਹੈ ਕਿ ਅਸੀਂ ਜ਼ੀਰੋ ਹੋਮ ਡਿਲੀਵਰੀ ਕਰਨੀ ਹੈ, ਕਿ ਘਰ ਦੇ ਵਿੱਚ, ਜਿੱਦਾਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਦਾਈਆਂ ਆ ਕੇ ਘਰ ਦੇ ਵਿੱਚ ਡਿਲੀਵਰੀਆਂ ਕਰਦੀ ਸੀ, ਉਹ ਬਿਲਕੁਲ ਜ਼ੀਰੋ ਹੋ ਜਾਣ ਔਰ ਲੁਧਿਆਣਾ ਸ਼ਹਿਰ ਦੇ ਵਿੱਚ, ਪੂਰੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਇੱਦਾਂ ਦੀ ਕੋਈ ਵੀ ਡਿਲੀਵਰੀ ਨਾ ਹੋਵੇ। ਪ੍ਰਾਈਵੇਟ ਫੈਸਿਲਿਟੀਜ਼ ਜਿਹੜੀ ਹੈਗੀਆਂ, ਉਹਨਾਂ ਦੇ ਵਾਂਗ ਅਸੀਂ ਗਵਰਨਮੈਂਟ ਫੈਸਿਲਿਟੀ ਦੇ ਵਿੱਚ ਵੀ ਜਿਹੜਾ ਹੈਗਾ ਉਹਨਾਂ ਨੂੰ ਇੱਕ ਵਧੀਆ ਤਰੀਕੇ ਦੇ ਮੈਡੀਕਲ ਜਿਹੜੇ ਹੈਗੇ ਆ ਇਕਵਿਪਮੈਂਟਸ ਔਰ ਮੈਡੀਕਲ ਫੈਸਿਲਿਟੀਜ਼ ਅਸੀਂ ਦੇ ਪਾਈਏ। ਇਸ ਦੇ ਨਾਲ ਨਾਲ ਹੀ ਅਸੀਂ ਇੱਕ ਰੋਬਸਟ ਮੈਕੈਨਿਜ਼ਮ ਡਰਾ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਲੈਪਸ ਨਾ ਹੋ ਔਰ ਜੇਕਰ ਕਿਸੇ ਵੀ ਵੱਲੋਂ, ਕੋਈ ਵੀ ਸਟਾਫ ਵੱਲੋਂ, ਕੋਈ ਆਸ਼ਾ ਵਰਕਰ, ਕੋਈ ਡਾਕਟਰ, ਕੋਈ ਨਰਸਿੰਗ ਹੋਮ, ਕਿਸੇ ਦੇ ਵੀ ਵੱਲੋਂ ਕੋਈ ਵੀ ਲੈਪਸ ਜਾਂ ਅਣਗਹਿਲੀ ਵਰਤੀ ਜਾਂਦੀ ਹੈ, ਤਾਂ ਅਸੀਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਸਾਡਾ ਮਕਸਦ ਹੈ ਅਸੀਂ ਐਮਐਮਆਰ ਨੂੰ ਜਿਹੜਾ ਹੈਗਾ ਜ਼ੀਰੋ ਕਰਨਾ ਹੈ ਜ਼ਿਲ੍ਹੇ ਲੁਧਿਆਣਾ ਦੇ ਵਿੱਚ।